Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਧ੍ਰਿਗ ਏਹ ਆਸਾ ਦੂਜੇ ਭਾਵ ਕੀ, ਜੋ ਮੋਹਿ ਮਾਇਆ ਚਿਤ ਲਾਏ। ਜਿਹੜਾ ਮਾਇਆ ਦੇ ਮੋਹ ਸਨੇਹ ਵਿੱਚ ਚਿੱਤ ਹਿਰਦੇ ਨੂੰ ਲਾਉਣਾ ਹੈ, ਪਾਤਸ਼ਾਹ ਫਰਮਾਉਂਦੇ ਦਵੈਤ ਭਾਵਨਾ ਦੀ ਇਹ ਆਸਾ ਉਮੀਦ ਨੂੰ ਧ੍ਰਿਕਾਰ ਹੈ। ਸੌ ਵਾਰੀ ਕਿਸੇ ਨੂੰ ਫਿੱਟੇ ਮੂੰਹ ਕਹੀਏ ਤੇ ਇੱਕ ਲਾਹਣਤ ਬਣਦੀ ਹੈ, ਸੌ ਲਾਹਣਤਾਂ ਕਿਸੇ ਨੂੰ ਪਾਈਏ ਤਾਂ ਇੱਕ ਧ੍ਰਿਗ ਬਣਦੀ ਹੈ। ਪਾਤਸ਼ਾਹ ਕਹਿੰਦੇ ਉਹਦੇ ਜੀਵਨ ਨੂੰ ਉਸ ਨੂੰ ਧ੍ਰਿਕਾਰ ਹੈ ਜੋ ਦਵੈਤ ਭਾਵ ਵਿੱਚ ਆਸਾ ਉਮੀਦਾਂ ਨੂੰ ਲਾਉਂਦਾ ਹੈ। ਹਰ ਸੁਖ ਪੱਲਰ ਤਿਆਗਿਆ ਨਾਮ ਵਿਸਾਰ ਦੁਖ ਪਾਏ। ਮਨਮੁਖ ਪੁਰਖ ਨੇ ਪਰਮੇਸ਼ਰ ਦੀ ਪ੍ਰਾਪਤੀ ਦੇ ਸੁਖ ਆਨੰਦ ਨੂੰ ਵਾ ਸੁਖ ਆਨੰਦ ਸਰੂਪ ਪਰਮੇਸ਼ਰ ਨੂੰ ਹਿਰਦੇ ਰੂਪੀ ਪੱਲਰ ਪੱਲੇ ਵਿੱਚੋਂ ਤਿਆਗਿਆ ਛੱਡ ਦਿੱਤਾ ਹੈ, ਵਾ ਹਿਰਦੇ ਰੂਪੀ ਪੱਲੇ ਵਿੱਚੋਂ ਪੱਲਰ ਪਰਾਲੀ ਦੀ ਨਿਆਈਂ ਫੋਕਾ ਜਾਣ ਕੇ ਛੱਡ ਦਿੱਤਾ ਹੈ। ਨਾਮ ਵਿਸਾਰ ਦੁਖ ਪਾਏ, ਇਉਂ ਨਾਮ ਅੰਮ੍ਰਿਤ ਨੂੰ ਵਿਸਾਰ ਭੁਲਾ ਕੇ ਜੰਮਣ ਮਰਨ ਦਾ ਦੁੱਖ ਕਸ਼ਟ ਪਾਉਣਾ ਕਰਦਾ ਹੈ। ਮਨਮੁਖ ਅਗਿਆਨੀ ਅੰਧਲੇ ਜਨਮ ਮਰਹਿ ਫਿਰ ਆਵੈ ਜਾਏ। ਅਗਿਆਨੀ ਗਿਆਨ ਤੋਂ ਹੀਣੇ ਮਨਮੁਖ ਪੁਰਖ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਰਹਿਤ ਹੋਣ ਕਾਰਨ ਅੰਧਲੇ ਅੰਨ੍ਹੇ ਆ, ਇਸੇ ਕਰਕੇ ਫਿਰ ਮੁੜ ਮੁੜ ਕੇ ਜਨਮ ਮਰਨ ਵਿੱਚ ਪੈਂਦੇ ਆਉਂਦੇ ਜਾਂਦੇ ਰਹਿੰਦੇ ਆ। ਕਾਰਜ ਸਿੱਧ ਨ ਹੋਵਨੀ ਅੰਤ ਗਿਆ ਪਛਤਾਏ। ਮਨਮੁਖ ਪੁਰਖ ਦਾ ਮੁਕਤ ਰੂਪੀ ਵਾ ਬ੍ਰਹਮ ਗਿਆਨ ਦੀ ਪ੍ਰਾਪਤੀ ਰੂਪ ਵਾ ਆਤਮਾ ਆਨੰਦ ਰੂਪੀ ਕੰਮ ਸਿੱਧ ਰਾਸ ਪੂਰਾ ਨਹੀਂ ਹੁੰਦਾ ਤੇ ਨਾ ਹੋ ਸਕਦਾ ਹੈ। ਅੰਤ ਅਖੀਰ ਨੂੰ ਸਵਾਸ ਪੂਰੇ ਹੋਣ ਤੋਂ ਪਰਲੋਕ ਵਿੱਚ ਪਸ਼ਚਾਤਾਪ ਹੀ ਕਰਦਾ ਚੱਲਿਆ ਜਾਂਦਾ। ਜਿਸ ਕਰਮ ਹੋਵੈ ਤਿਸ ਸਤਿਗੁਰ ਮਿਲੈ, ਸੋ ਹਰ ਹਰ ਨਾਮ ਧਿਆਏ। ਜਿਸ ਪੁਰਖ ਦਾ ਨਿਸ਼ਕਾਮ ਕਰਮਾਂ ਸਦਕਾ ਭਾਗ ਸ੍ਰੇਸ਼ਟ ਹੁੰਦਾ ਵਾ ਜਿਸ ਉੱਤੇ ਵਾਹਿਗੁਰੂ ਦੀ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਕਿਰਪਾ ਹੁੰਦੀ ਹੈ, ਉਸ ਨੂੰ ਸਤਿਗੁਰੂ ਸੱਚਾ ਗੁਰੂ ਪ੍ਰਾਪਤ ਹੁੰਦਾ ਹੈ। ਉਹ ਹੀ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਆਰਾਧਨਾ ਕਰਦਾ ਹੈ। ਨਾਮ ਰਤੇ ਜਨ ਸਦਾ ਸੁਖ ਪਾਇਨ ਪਾਇਨ ਜਨ ਨਾਨਕ ਤਿਨ ਬਲ ਜਾਏ। ਜਿਹੜੇ ਜਨ ਪੁਰਖ ਪ੍ਰਭੂ ਨਾਮ ਵਿੱਚ ਰੰਗੇ ਹੋਏ ਆ, ਉਹ ਹਮੇਸ਼ਾ ਹੀ ਆਤਮਿਕ ਸੁਖ ਆਨੰਦ ਸਰੂਪ ਆਤਮਾ ਆਨੰਦ ਰੂਪੀ ਸੁਖ ਨੂੰ ਪਾਇਨ ਕਹੀਏ ਪਾਉਂਦੇ ਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮੈਂ ਜਨ ਦਾਸ ਉਹਨਾਂ ਪੁਰਖਾਂ ਦੇ ਉੱਪਰੋਂ ਮਨ ਬਾਣੀ ਸਰੀਰ ਕਰਕੇ ਕੁਰਬਾਨ ਜਾਂਦਾ, ਕਿਉਂਕਿ ਉਹਨਾਂ ਨੇ ਮਨੁੱਖਾ ਜਨਮ ਦਾ ਅਸਲੀ ਲਾਹਾ ਖੱਟ ਲਿਆ ਹੈ। ਮਹੱਲਾ ਤੀਜਾ।
ਆਸਾ ਮਨਸਾ ਜਗ ਮੋਹਣੀ ਜਿਨ ਮੋਹਿਆ ਸੰਸਾਰ। ਪਦਾਰਥਾਂ ਦੀ ਆਸਾ ਉਮੀਦ ਤੇ ਵਿਸ਼ਿਆਂ ਦੀ ਮਨਸਾ ਵਾਸ਼ਨਾ ਨੇ ਸਾਰੇ ਜੱਗ ਸੰਸਾਰ ਨੂੰ ਮੋਹਣੀ ਮੋਹਿਤ ਕਰ ਛੱਡਿਆ ਹੈ ਵਾ ਮੋਹਣੀ ਮੋਹਿਤ ਕਰਨ ਵਾਲੀ ਉਸ ਮਾਇਆ ਨੇ ਮੋਹ ਛੱਡਿਆ ਹੈ, ਜਿਸ ਨੇ ਸਾਰੇ ਸੰਸਾਰ ਜਗਤ ਵਾ ਸਾਰੇ ਸੰਸਾਰੀ ਜੀਵਾਂ ਨੂੰ ਮੋਹਿਤ ਕਰ ਛੱਡਿਆ ਹੈ। ਸਭ ਕੋ ਜਮ ਕੇ ਚੀਰੇ ਵਿੱਚ ਹੈ ਜੇਤਾ ਸਭ ਆਕਾਰ। ਸਾਰੇ ਕੋਈ ਜਮਦੂਤਾਂ ਦੇ ਚੀਰੇ ਹੁੰਦਾ ਦਫ਼ਤਰ ਵਾ ਹੁਕਮ ਵਿੱਚ ਵਾ ਚਿੱਠੇ ਵਿੱਚ ਅੰਦਰ ਆ, ਭਾਵ ਉਹਨਾਂ ਤੋਂ ਬਾਹਰ ਕੋਈ ਨਹੀਂ। ਵਾ ਜਮਦੂਤ ਦੇ ਹੁਕਮ ਰੂਪੀ ਚੀਰੇ ਬਸਤਰ ਵਿੱਚ ਲਪੇਟਿਆ ਹੋਇਆ ਜੇਤਾ ਜਿਤਨਾ ਕੋ ਵੀ ਸਾਰਾ ਬ੍ਰਹਿਮੰਡ ਰੂਪੀ ਆਕਾਰ ਹੈ ਵਾ ਜਿਤਨਾ ਵੀ ਸਾਰਾ ਆਕਾਰ ਆਸਾ ਮਨਸਾ ਵਿੱਚ ਲੱਗਿਆ ਹੋਇਆ। ਹੁਕਮੀ ਹੀ ਜਮ ਲੱਗਦਾ ਸੋ ਉਬਰੈ ਜਿਸ ਬਖਸ਼ੈ ਕਰਤਾਰ। ਪਾਤਸ਼ਾਹ ਫਰਮਾਉਂਦੇ ਪਰਮੇਸ਼ਰ ਦੇ ਹੁਕਮ ਵਿੱਚ ਹੀ ਜੀਵ ਨੂੰ ਜਮ ਆ ਕੇ ਲੱਗਦਾ ਚਿੰਬੜਦਾ, ਪਰੰਤੂ ਉਹ ਪੁਰਖ ਹੀ ਜਮਾਂ ਤੋਂ ਉਬਰੈ ਬਚਦਾ ਜਿਸ ਨੂੰ ਕਰਤਾਰ ਪਰਮੇਸ਼ਰ ਗੁਰਾਂ ਦੁਆਰਾ ਆਪਣਾ ਨਾਮ ਬ੍ਰਹਮ ਗਿਆਨ ਬਖਸ਼ਿਸ਼ ਕਰ ਦਿੰਦਾ ਹੈ ਵਾ ਜਿਸ ਦੇ ਕਰ ਤਾਰ ਕਰ ਹੱਥਾਂ ਵਿੱਚ ਸਭਨਾਂ ਦੀ ਪ੍ਰਾਲਬਧ ਜ਼ਿੰਦਗੀ ਰੂਪੀ ਤਾਰ ਹੈ ਵਾ ਜੋ ਪਰਮੇਸ਼ਰ ਚੇਤਨ ਸੱਤਾ ਰੂਪੀ ਤਾਰ ਵਾਲਾ ਹੈ, ਉਹ ਜਿਸ ਦੇ ਔਗਣ ਬਖਸ਼ ਲੈਂਦਾ ਉਹ ਬਚ ਜਾਂਦਾ। ਨਾਨਕ ਗੁਰ ਪ੍ਰਸਾਦੀ ਏਹੁ ਮਨ ਤਾਂ ਤਰੈ ਜਾ ਛੋਡੈ ਅਹੰਕਾਰ। ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਫਰਮਾਉਂਦੇ ਆ ਕਿ ਗੁਰ ਪ੍ਰਸਾਦੀ ਸਤਿਗੁਰਾਂ ਦੀ ਕਿਰਪਾ ਕਰਕੇ ਇਹ ਚੰਚਲਤਾਈ ਕਰਨ ਵਾਲਾ ਮਨ ਚਿੱਤ ਤਦ ਹੀ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪੀ ਕਿਨਾਰੇ ਤੇ ਜਾ ਸਕਦਾ ਜਦ ਦੇਹ ਸਾਧਨਾ ਦੀ ਅਹੰਕਾਰ ਹੰਗਤਾ ਛੱਡ ਤਿਆਗ ਦਿੰਦਾ। ਆਸਾ ਮਨਸਾ ਮਾਰੇ ਨਿਰਾਸ ਹੋਏ ਗੁਰ ਸਬਦੀ ਵਿਚਾਰ। ਜਦੋਂ ਆਸਾ ਮਨਸਾ ਮਨਸਾ ਬੁੱਧੀ ਦੇ ਅੰਦਰੋਂ ਪਦਾਰਥਾਂ ਵਾ ਵਿਕਾਰਾਂ ਨੂੰ ਭੋਗਣ ਦੀ ਆਸਾ ਉਮੀਦ ਮੇਟ ਲੈਣਾ ਕਰੇ ਤੇ ਪਦਾਰਥਾਂ ਭੋਗਾਂ ਵੱਲੋਂ ਨਿਰਾਸ ਉਦਾਸੀਨ ਹੋ ਜਾਵੇ, ਤਦ ਹੀ ਸਤਿਗੁਰਾਂ ਦੇ ਉਪਦੇਸ਼ ਦੀ ਵਿਚਾਰ ਪ੍ਰਾਪਤ ਹੁੰਦੀ ਵਾ ਗੁਰ ਉਪਦੇਸ਼ ਨੂੰ ਕਮਾਉਣ ਵਾਲਿਆਂ ਨਾਲ ਮਿਲ ਕੇ ਬ੍ਰਹਮ ਦੀ ਪ੍ਰਾਪਤੀ ਵਾਲੀ ਵਿਚਾਰ ਪ੍ਰਾਪਤ ਹੁੰਦੀ ਹੈ। ਪੌੜੀ। ਜਿੱਥੈ ਜਾਈਐ ਜਗਤ ਮਹਿ ਤਿੱਥੈ ਹਰ ਸਾਈ। ਇਸ ਜਗਤ ਸੰਸਾਰ ਵਿੱਚ ਜਿਸ ਜਗ੍ਹਾ ਵੀ ਜਾਣਾ ਕਰੀਏ ਉੱਥੇ ਹੀ ਸਾਈਂ ਮਾਲਕ ਪਰਮੇਸ਼ਰ ਹਾਜ਼ਰ ਨਾਜ਼ਰ ਹੈ। ਅੱਗੈ ਸਭ ਆਪੇ ਵਰਤਦਾ ਹਰ ਸੱਚਾ ਨਿਆਈ।
ਅੱਗੇ ਤੋਂ ਭਾਵ ਅੱਗੇ ਪਰਲੋਕ ਅੰਦਰ ਵੀ ਸਾਰੇ ਥਾਵਾਂ ਵਿੱਚ ਪਰਮੇਸ਼ਰ ਆਪ ਹੀ ਵਰਤਦਾ ਤੇ ਵਰਤ ਰਿਹਾ ਹੈ ਅਤੇ ਆਪ ਹੀ ਪਰਮੇਸ਼ਰ ਸੱਚਾ ਸਾਈਂ ਤੋਂ ਭਾਵ ਨਿਆਈ ਨਿਆਂਕਾਰ ਇਨਸਾਫ ਕਰਨ ਵਾਲਾ ਹੈ, ਜੀਵਾਂ ਦੇ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ। ਕੂੜਿਆਰਾ ਕੇ ਮੋਹ ਫਿਟਕੀਐ ਸੱਚ ਭਗਤ ਵਡਿਆਈ। ਪਰਮੇਸ਼ਰ ਅੱਗੇ ਦਰਗਾਹ ਵਿੱਚ ਝੂਠ ਬੋਲਣ ਵਾਲੇ ਪੁਰਖਾਂ ਦੇ ਮੂੰਹਾਂ ਉੱਤੇ ਫਿਟਕੀਐ ਫਿਟਕਾਰਾਂ ਭਾਵ ਲਾਹਣਤਾਂ ਪਾਉਂਦਾ ਅਤੇ ਸੱਚੀ ਭਗਤ ਦੇ ਤੱਤੇ ਨੂੰ ਸਿਹਾਰੀ ਭਾਵ ਭਗਤੀ ਕਰਨ ਵਾਲਿਆਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਰੂਪ ਵਡਿਆਈ ਸ਼ੋਭਾ ਦੇਣੀ ਕਰਦਾ ਹੈ। ਵਾ ਜਿਨ੍ਹਾਂ ਭਗਤੀ ਕਰਨ ਵਾਲੇ ਭਗਤ ਜਨਾਂ ਦੇ ਹਿਰਦੇ ਵਿੱਚ ਸੱਚਾ ਪਰਮੇਸ਼ਰ ਵਾ ਸੱਚਾ ਨਾਮ ਵਸਿਆ ਹੋਇਆ, ਉਹਨਾਂ ਨੂੰ ਸਰੂਪ ਦੀ ਪ੍ਰਾਪਤੀ ਰੂਪ ਸੱਚੀ ਵਡਿਆਈ ਸ਼ੋਭਾ ਮਿਲਦੀ ਹੈ। ਸੱਚ ਸਾਹਿਬ ਸੱਚਾ ਨਿਆਉ ਹੈ ਸਿਰ ਨਿੰਦਕ ਛਾਈ। ਉਹ ਸਾਹਿਬ ਮਾਲਕ ਪਰਮੇਸ਼ਰ ਮਾਇਆ ਬਿਰਤੀ ਦੁਆਰਾ ਵੀ ਸੱਚਾ ਹੈ, ਉਸ ਦਾ ਨਿਆਂ ਇਨਸਾਫ ਵੀ ਸੱਚਾ ਹੈ। ਇਸ ਲਈ ਨਿੰਦਕ ਅਪਕੀਰਤੀ ਕਰਨ ਵਾਲਿਆਂ ਦੇ ਸਿਰ ਵਿੱਚ ਲਾਹਨਤਾਂ ਰੂਪੀ ਛਾਈ ਸੁਆਹ ਪੈਂਦੀ ਹੈ। ਜਨ ਨਾਨਕ ਸੱਚ ਅਰਾਧਿਆ ਗੁਰਮੁਖ ਸੁਖ ਪਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਨ੍ਹਾਂ ਜਨ ਪੁਰਖਾਂ ਨੇ ਦਿਲ ਦੀ ਭਾਵਨਾ ਨਾਲ ਗੁਰਾਂ ਦੁਆਰਾ ਸੱਚੇ ਪਰਮੇਸ਼ਰ ਦੇ ਨਾਮ ਨੂੰ ਆਰਾਧਿਆ ਯਾਦ ਕੀਤਾ, ਉਹਨਾਂ ਗੁਰਮੁਖ ਪੁਰਖਾਂ ਨੇ ਆਤਮਿਕ ਸੁਖ ਆਨੰਦ ਨੂੰ ਵਾ ਆਨੰਦ ਸਰੂਪ ਨੂੰ ਪਾਉਣਾ ਕੀਤਾ ਹੈ। ਸ਼ਲੋਕ ਮਹੱਲਾ ਤੀਜਾ। ਪੂਰੈ ਭਾਗ ਸਤਿਗੁਰ ਪਾਈਐ ਜੇ ਹਰ ਪ੍ਰਭ ਬਖਸ਼ ਕਰੇ। ਹੇ ਭਾਈ, ਜੇ ਜੇਕਰ ਪ੍ਰਭੂ ਸਰਬ ਕਲਾ ਸਮਰੱਥ ਪਰਮੇਸ਼ਰ ਬਖਸ਼ਿਸ਼ ਮਿਹਰ ਕਰ ਦੇਵੇ, ਇਹ ਜੀਵ ਇਸ ਜਨਮ ਵਿੱਚ ਸਤਿਗੁਰੂ ਸਾਹਿਬ ਜੀ ਦੇ ਦਰਸ਼ਨ ਕਰੇਗਾ, ਤਦ ਹੀ ਕੋਈ ਪੂਰਨ ਭਾਗ ਕਰਮਾਂ ਵਾਲਾ ਸੱਚੇ ਗੁਰੂ ਨੂੰ ਪ੍ਰਾਪਤ ਕਰਦਾ ਹੈ। ਓ ਪਾਵਾ ਸਿਰ ਓ ਪਾਉ ਹੈ ਨਾਉ ਪ੍ਰਾਪਤ ਹੋਏ। ਹੇ ਭਾਈ, ਦੁਨੀਆ ਦੇ ਜਗ ਪੂਜਾ ਵਰਤ ਆਦਿ ਸਾਰਿਆਂ ਉਹ ਪਾਵਾਂ ਯਤਨਾਂ ਸਿਰ ਸ਼੍ਰੋਮਣੀ ਉਹ ਪਾਉ ਯਤਨ ਇਹੋ ਹੀ ਆ ਜਿਹੜਾ ਸਤਿਗੁਰਾਂ ਦੀ ਕਿਰਪਾ ਦੁਆਰਾ ਨਾਮ ਅੰਮ੍ਰਿਤ ਪ੍ਰਾਪਤ ਹਾਸਲ ਹੋਣਾ ਹੈ। ਅੰਦਰ ਸੀਤਲ ਸਾਂਤ ਹੈ ਹਿਰਦੈ ਸਦਾ ਸੁਖ ਹੋਏ। ਗੁਰਾਂ ਦੁਆਰਾ ਨਾਮ ਦਾ ਅਭਿਆਸ ਕਰਕੇ ਵਿਕਾਰਾਂ ਦੀ ਤਪਸ਼ ਵੱਲੋਂ ਮਨ ਵੀ ਅੰਦਰ ਵਿੱਚੋਂ ਭਾਵ ਸੀਤਲ ਠੰਡਾ ਹੋ ਜਾਂਦਾ ਅਤੇ ਸਰੀਰ ਵੀ ਰਾਗ ਦੁਐਖ ਵੱਲੋਂ ਸ਼ਾਂਤੀ ਪਾ ਲੈਂਦਾ ਹੈ। ਅੰਮ੍ਰਿਤ ਖਾਣਾ ਪਹਿਨਣਾ ਨਾਨਕ ਨਾਇ ਵਡਿਆਈ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਨੂੰ ਨਾਮ ਜਪਣ ਦੀ ਵਡਿਆਈ ਸ਼ੋਭਾ ਪ੍ਰਾਪਤ ਹੁੰਦੀ, ਉਹ ਨਾਮ ਅੰਮ੍ਰਿਤ ਨੂੰ ਸਰਵਣ ਕਰਨ ਰੂਪ ਖਾਣਾ ਛਕਣਾ ਤੇ ਮੰਨਣ ਕਰਨ ਰੂਪ ਸੁੰਦਰ ਬਸਤਰਾਂ ਦਾ ਪਹਿਨਣਾ ਪਹਿਨਣਾ ਕਰਦਾ ਹੈ। ਭਾਵ ਉਹ ਖਾਂਦਾ ਪਹਿਨਦਾ ਪਰਮੇਸ਼ਰ ਦੇ ਨਾਮ ਨੂੰ ਭੁਲਾਉਂਦਾ ਨਹੀਂ, ਹਰ ਵਕਤ ਚੇਤੇ ਰੱਖਦਾ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ ਪਾਏ ਗੁਣੀ ਨਿਧਾਨ।
ਪਾਏ ਹੇ ਮੇਰੇ ਮਨਾ, ਸਤਿਗੁਰਾਂ ਦੀ ਸਿੱਖ ਸਿੱਖਿਆ ਪ੍ਰਤੱਖ ਵਾ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕਰ, ਫੇਰ ਤੂੰ ਸ਼ੁਭ ਗੁਣੀ ਗੁਣਾਂ ਦੇ ਨਿਧਾਨ ਖਜ਼ਾਨੇ ਪਰਮੇਸ਼ਰ ਵਾ ਨਾਮ ਨੂੰ ਪਾਏ ਇਹ ਪ੍ਰਾਪਤ ਕਰ ਲਵੇਂਗਾ। ਸੁਖ ਦਾਤਾ ਤੇਰੈ ਮਨ ਵਸੈ, ਹਉਮੈ ਜਾਏ ਅਭਿਮਾਨ। ਹੇ ਮਨਾ, ਜਦ ਸੁੱਖਾਂ ਨੂੰ ਦੇਣ ਵਾਲਾ ਵਾਹਿਗੁਰੂ ਵਾ ਨਾਮ ਤੇਰੇ ਆਪਣੇ ਮਨ ਅੰਦਰ ਵਸ ਜਾਵੇਗਾ, ਤਦ ਤੇਰੇ ਅੰਦਰੋਂ ਇਹ ਦੇਹ ਦੀ ਹਉਮੈ ਹੰਗਤਾ ਤੇ ਗੁਣਾਂ ਦਾ ਅਭਿਮਾਨ ਹੰਕਾਰ ਚਲਿਆ ਜਾਵੇਗਾ। ਨਾਨਕ ਨਦਰੀ ਪਾਈਐ ਅੰਮ੍ਰਿਤ ਗੁਣੀ ਨਿਧਾਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜੋ ਅੰਮ੍ਰਿਤ ਨਾਮ ਤੇ ਸ਼ੁਭ ਗੁਣਾਂ ਦਾ ਨਿਧਾਨ ਖਜ਼ਾਨਾ ਹੈ, ਉਹ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਪਰਮੇਸ਼ਰ ਵਾ ਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਵਾ ਗੁਰਾਂ ਦੁਆਰਾ ਗਿਆਨ ਵਾਲੀ ਦ੍ਰਿਸ਼ਟੀ ਕਰਕੇ ਪ੍ਰਾਪਤ ਕਰ ਲਈਦਾ ਹੈ। ਪੌੜੀ। ਜਿਤਨੇ ਪਾਤਸ਼ਾਹ ਸਾਹ ਰਾਜੇ ਖਾਨ ਉਮਰਾਵ ਸਿਕਦਾਰ ਹੈ, ਤਿਤਨੇ ਸਭ ਹਰ ਕੇ ਕੀਏ। ਹਾਂ, ਜਿੰਨੇ ਵੀ ਪਾਤਸ਼ਾਹ ਬਾਦਸ਼ਾਹ ਸਾਹ ਸ਼ਾਹੂਕਾਰ ਰਾਜੇ ਰਜਵਾੜਿਆਂ ਦੇ ਮਾਲਕ, ਖਾਨ ਪਠਾਣਾਂ ਦੇ ਸਰਦਾਰ, ਉਮਰਾਵ ਅਮੀਰ ਲੋਕ ਵਾ ਸੂਬੇ ਆਦਿ ਦੇ ਸਿਕਦਾਰ ਸਰਦਾਰ ਥਾਣੇਦਾਰ ਹੈ ਤੋਂ ਭਾਵ ਹਨ, ਤਿਤਨੇ ਉਤਨੇ ਸਾਰੇ ਪਰਮੇਸ਼ਰ ਦੇ ਹੀ ਪੈਦਾ ਕੀਤੇ ਹੋਏ ਆ। ਜੋ ਕਿਛ ਹਰ ਕਰਾਵੈ ਸੋ ਓਇ ਕਰਹਿ, ਸਭ ਹਰ ਕੇ ਅਰਥੀਏ। ਹਾਂ, ਜਿਹੜਾ ਕੁਝ ਵੀ ਜੀਵਾਂ ਦੀ ਵਾਸ਼ਨਾ ਅਨੁਸਾਰ ਪਰਮੇਸ਼ਰ ਕਰਾਉਂਦਾ ਹੈ, ਉਹ ਕੁਝ ਹੀ ਜੀਵ ਕਰਦੇ ਹਨ, ਕਿਉਂਕਿ ਸਾਰੇ ਹੀ ਜੀਵ ਪਰਮੇਸ਼ਰ ਦੇ ਦੁਆਰੇ ਤੇ ਅਰਥੀਏ ਹੁੰਦਾ, ਮੰਗਤੇ ਆ। ਸੋ ਜਿਵੇਂ ਇੱਕ ਵਾਰ ਇੱਕ ਰਾਜਾ ਸ਼ਿਕਾਰ ਕਰਦਾ ਆ, ਆਪਣੇ ਮਹਿਲ ਤੋਂ ਬਹੁਤ ਦੂਰ ਚਲਾ ਗਿਆ। ਜਦ ਕਾਫੀ ਦੂਰ ਚਲਾ ਗਿਆ ਤਾਂ ਉਸਨੂੰ ਉੱਥੇ ਬਹੁਤ ਪਿਆਸ ਲੱਗ ਗਈ। ਨੇੜੇ ਕਿਤੇ ਵੀ ਪਾਣੀ ਦਾ ਪ੍ਰਬੰਧ ਨਾ ਹੁੰਦਾ ਵੇਖ ਕੇ ਬਹੁਤ ਵਿਆਕੁਲ ਹੋਇਆ। ਤਦ ਉਸਨੇ ਇੱਕ ਜ਼ਿਮੀਂਦਾਰ ਹਲ ਵਾਹੁੰਦਾ ਵੇਖਿਆ। ਉਸ ਕੋਲ ਜਾ ਕੇ ਰਾਜੇ ਨੇ ਪਾਣੀ ਦੀ ਮੰਗ ਕੀਤੀ। ਜ਼ਿਮੀਂਦਾਰ ਨੇ ਰਾਜੇ ਨੂੰ ਪਾਣੀ ਪਿਲਾ ਕੇ ਉਸ ਦੀ ਪਿਆਸ ਨਿਵਰਤ ਕੀਤੀ। ਜਦ ਰਾਜਾ ਉਸ ਜ਼ਿਮੀਂਦਾਰ ਕੋਲੋਂ ਵਾਪਸ ਮਹਿਲ ਆਪਣੇ ਮਹਿਲਾਂ ਵੱਲ ਤੁਰਨ ਲੱਗਿਆ ਤਾਂ ਉਸ ਨੂੰ ਆਪਣੀ ਛਾਪ ਇੱਕ ਅੰਗੂਠੀ ਦੀ ਨਿਸ਼ਾਨੀ ਦੇ ਕੇ ਕਹਿਣ ਲੱਗਾ, ਜੇਕਰ ਤੈਨੂੰ ਕਿਸੇ ਵੀ ਪਦਾਰਥ ਦੀ ਲੋੜ ਹੋਵੇ ਤਾਂ ਮੇਰੇ ਕੋਲ ਆ ਕੇ ਆਹ ਅੰਗੂਠੀ ਲੈ ਆਵੀਂ ਤੇ ਮੇਰੇ ਕੋਲ ਆ ਜਾਵੀਂ। ਇਹ ਕਹਿ ਕੇ ਰਾਜਾ ਚਲਾ ਗਿਆ। ਕੁਝ ਸਮੇਂ ਬਾਅਦ ਜ਼ਿਮੀਂਦਾਰ ਨੇ ਸੋਚਿਆ ਕਿ ਮੈਨੂੰ ਲੋੜ ਤਾਂ ਕੁਝ ਵੀ ਨਹੀਂ ਹੈ, ਪਰ ਫੇਰ ਵੀ ਰਾਜੇ ਕੋਲ ਜਾ ਕੇ ਹੀ ਆਉਂਦਾ ਹਾਂ। ਇਹ ਸੋਚ ਕੇ ਜ਼ਿਮੀਂਦਾਰ ਰਾਜੇ ਕੋਲ ਪਹੁੰਚਿਆ। ਉਸ ਵੇਲੇ ਰਾਜਾ ਨਮਾਜ਼ ਪੜ੍ਹ ਕੇ ਹਟਿਆ ਹੀ ਸੀ। ਜ਼ਿਮੀਂਦਾਰ ਨੇ ਕੋਲ ਖੜ੍ਹੇ ਵਜ਼ੀਰ ਨੂੰ ਪੁੱਛਿਆ, ਇਹ ਪਾਤਸ਼ਾਹ ਹੱਥ ਫੈਲਾ ਕੇ ਕੀ ਕਰ ਰਿਹਾ? ਉਸ ਵੇਲੇ ਵਜ਼ੀਰ ਨੇ ਕਿਹਾ ਕਿ ਰਾਜਾ ਖੁਦਾ ਦੇ ਕੋਲੋਂ ਦਾਤਾਂ ਮੰਗ ਰਿਹਾ। ਤਦੋਂ ਜ਼ਿਮੀਂਦਾਰ ਨੇ ਕਿਹਾ, ਮੈਂ ਤਾਂ ਸੋਚਿਆ ਕਿ ਇਹ ਖੁਦ ਪਾਤਸ਼ਾਹ ਹੈ।
ਪਰੰਤੂ ਇੱਥੇ ਆ ਕੇ ਪਤਾ ਲੱਗਿਆ ਕਿ ਇਹ ਤਾਂ ਆਪ ਹੀ ਮੰਗਤਾ ਹੈ, ਸੋ ਜਿਸ ਪਾਸੋਂ ਇਹ ਮੰਗਦਾ ਇਸ ਲਈ ਕੀ ਮੈਂ ਨਹੀਂ ਉਸ ਪਾਸੋਂ ਮੰਗ ਸਕਦਾ, ਮੈਂ ਵੀ ਉਸੇ ਦੇ ਪਾਸੋਂ ਹੀ ਮੰਗਣਾ ਕਰਾਂਗਾ। ਇਉਂ ਜ਼ਿਮੀਂਦਾਰ ਉੱਥੋਂ ਨਿਰਾਸ਼ ਹੋ ਕੇ ਚਲਿਆ ਗਿਆ। ਸੋ ਇਸ ਪ੍ਰਕਾਰ ਵੱਡੇ ਵੱਡੇ ਪਾਤਸ਼ਾਹ ਵੀ ਵਾਹਿਗੁਰੂ ਦੇ ਦਰ ਦੇ ਮੰਗਤੇ ਆ। ਸੋ ਐਸਾ ਹਰ ਸਭਨਾ ਕਾ ਪ੍ਰਭ ਸਤਿਗੁਰ ਕੈ ਵੱਲ ਹੈ, ਤਿਨ ਸਭ ਵਰਨ ਚਾਰੇ ਖਾਣੀ ਸਭ ਸ੍ਰਿਸ਼ਟ ਗੋਲੇ ਕਰ, ਸਤਿਗੁਰ ਅੱਗੈ ਕਾਰ ਕਮਾਵਣ ਕਉ ਦੀਏ। ਸੋ ਐਸਾ ਹਰ ਉਹ ਪ੍ਰਭੂ ਸਰਬ ਕਲਾ ਸਮਰੱਥ ਪਰਮੇਸ਼ਰ ਸਾਰਿਆਂ ਦਾ ਮਾਲਕ ਹੈ ਵਾ ਸਾਰਿਆਂ ਦਾ ਰੱਖਿਅਕ ਹੈ, ਭਾਵ ਸਭਨਾਂ ਦੀ ਪਾਲਣ ਪੋਸ਼ਣ ਕਰਨ ਵਾਲਾ ਹੈ ਅਤੇ ਉਹ ਸੱਚੇ ਗੁਰੂ ਦੇ ਸਰਗੁਣ ਸਰੂਪ ਦੀ ਵੱਲ ਤਰਫ ਹੈ। ਉਸ ਪਰਮੇਸ਼ਰ ਨੇ ਖੱਤਰੀ ਬ੍ਰਾਹਮਣ ਆਦਿ ਸਾਰੇ ਵਰਨਾਂ ਤੇ ਚਾਰੇ ਚੌਹਾਂ ਖਾਣੀਆਂ ਵਾਲੀ ਸਾਰੀ ਸ੍ਰਿਸ਼ਟੀ ਦੁਨੀਆ ਦੇ ਜੀਵ ਦਾਸ ਬਣਾ ਕਰਕੇ ਸਤਿਗੁਰ ਸੱਚੇ ਗੁਰੂ ਦੇ ਅੱਗੇ ਸਾਹਮਣੇ ਟਹਿਲ ਕਮਾਉਣ ਦੇ ਵਾਸਤੇ ਹਾਜ਼ਰ ਕਰ ਦਿੱਤੇ ਹਨ। ਵਾ ਸਭ ਤਾਕਤਾਂ ਸਤਿਗੁਰਾਂ ਦੇ ਅੱਗੇ ਟਹਿਲ ਕਮਾਉਣ ਵਾਸਤੇ ਵਾਹਿਗੁਰੂ ਨੇ ਲਾ ਦਿੱਤੀਆਂ ਹਨ। ਹਰ ਸੇਵੇ ਕੀ ਐਸੀ ਵਡਿਆਈ ਦੇਖੋ ਹਰ ਸੰਤੋ, ਜਿਨ ਵਿੱਚੋ ਕਾਇਆ ਨਗਰੀ ਦੁਸ਼ਮਨ ਦੂਤ ਸਭ ਮਾਰ ਕਢੀਏ। ਹੇ ਹਰ ਪਰਮੇਸ਼ਰ ਦੇ ਪਿਆਰਿਓ, ਸੰਤੋ ਮਹਾਤਮੋ ਜਨੋ, ਵੇਖਣਾ ਕਰੋ ਪਰਮੇਸ਼ਰ ਦੇ ਸੇਵੇ ਸੇਵਨ ਵਾ ਪਰਮੇਸ਼ਰ ਦੀ ਵਾ ਪਰਮੇਸ਼ਰ ਸਰੂਪ ਗੁਰਾਂ ਦੀ ਸੇਵਾ ਟਹਿਲ ਕਰਨ ਦੀ ਅਜਿਹੀ ਵਡਿਆਈ ਮਹਿਮਾ, ਜਿਸ ਟਹਿਲ ਨੇ ਦੇਹ ਰੂਪੀ ਨਗਰ ਵਿੱਚੋਂ ਅੰਦਰੋਂ ਦੁਸ਼ਮਣ ਵੈਰਤਾਈ ਕਰਨ ਵਾਲੇ ਕਾਮ ਕ੍ਰੋਧ ਲੋਭ ਮੋਹ ਰੂਪੀ ਇਹ ਜਿਹੜੇ ਦੂਤ ਸਾਰੇ ਵਿਵੇਕ ਰੂਪੀ ਕੋਰੜੇ ਮਾਰ ਕੇ ਬਾਹਰ ਕਢੀਏ ਕੱਢ ਦਿੱਤੇ ਆ, ਭਾਵ ਸਾਰੇ ਬਾਹਰ ਕੱਢ ਕੇ ਸ਼ੁਭ ਗੁਣਾਂ ਦੀ ਬਖਸ਼ਿਸ਼ ਕਰ ਦਿੱਤੀ ਹੈ। ਹਰ ਹਰ ਕਿਰਪਾਲ ਹੋਆ ਭਗਤ ਜਨਾ ਉੱਪਰ, ਹਰ ਆਪਣੀ ਕਿਰਪਾ ਕਰ ਹਰ ਆਪ ਰੱਖ ਲੀਏ। ਹੇ ਸੰਤ ਜਨੋ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹਰ ਪਰਮੇਸ਼ਰ ਆਪਣੇ ਭਗਤ ਜਨਾਂ ਉੱਤੇ ਕਿਰਪਾਲੂ ਦਿਆਲੂ ਹੋਇਆ। ਇਸੇ ਕਰਕੇ ਪਰਮੇਸ਼ਰ ਨੇ ਆਪ ਦੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਪਰਮੇਸ਼ਰ ਨੇ ਆਪ ਹੀ ਭਗਤ ਜਨ ਆਪਣੇ ਸਰੂਪ ਵਿੱਚ ਰੱਖ ਕੇ ਟਿਕਾ ਲਏ ਹਨ, ਭਾਵ ਆਪਣੇ ਸਰੂਪ ਵਿੱਚ ਅਭੇਦ ਕਰ ਲਏ ਹਨ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।